ਜਦੋਂ ਨਾ ਮਨੁੱਖ ਉਸ ਇੱਕ ਅਕਾਲ ਪੁਰਖ ਦਾ ਓਟ ਆਸਰਾ ਲੈ ਲੈਂਦਾ ਏ, ਉਹਨੂੰ ਆਪਣੇ ਹਾਜ਼ਰ ਨਾਜ਼ਰ ਸਮਝਦਾ ਹੈ ਕਿ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਮਾਲਕ ਹੈ, ਜਿਹੜਾ ਇੱਕ ਸਕਿੰਟ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਦੀ ਸਮਰੱਥਾ ਰੱਖਦਾ ਏ, ਤੇ ਇੱਕ ਖਿਨ ਮੈਂ ਥਾਪ ਉਥਾਪ ਦਾ ਪ੍ਰਭ ਮੇਰਾ ਸੋਈ, ਇੱਕ ਸਕਿੰਟ ਦੇ ਵਿੱਚ ਹੀ ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਨਾਸ ਕਰਨ ਦੀ ਸਮਰੱਥਾ ਰੱਖਦਾ ਹੈ। ਪੈਦਾ ਵੀ ਕਰ ਦਿੰਦਾ, ਨਾਸ਼ ਵੀ ਕਰ ਦਿੰਦਾ। ਇਤਨੀ ਤਾਕਤ ਦਾ ਮਾਲਕ, 16 ਗੁਲਾਂ ਸੰਪੂਰਨ ਫਲਿਆ, ਅਨੰਤ ਕਲਾ ਹੋਈ ਠਾਕੁਰ ਚੜ੍ਹਿਆ। ਉਹ ਐਸੀ ਸਮਰੱਥਾ ਵਾਲਾ ਮਾਲਕ ਜਿਹੜਾ ਮੇਰੇ ਨਾਲ ਹੈ, ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਸਦਾ ਰਹਿਣ ਵਾਲਾ ਹੈ। ਜਿਹੜੇ ਮਨੁੱਖ ਨੂੰ ਇਹ ਨਿਹਚਾ ਆ ਜਾਂਦਾ ਨਾ ਕਿ ਉਹ ਮੇਰੇ ਅੰਗ ਸੰਗ ਹੈ, ਤੇ ਜਿਹੜਾ ਮਨੁੱਖ ਉਹਦੇ ਅੱਗੇ ਅਰਦਾਸ ਕਰਕੇ ਤੁਰ ਪੈਂਦਾ ਹੈ, ਦੁਨੀਆ ਦੇ ਵਿੱਚ ਕੋਈ ਵੀ ਮੁਸ਼ਕਲ ਉਹਦਾ ਰਾਹ ਨਹੀਂ ਰੋਕ ਸਕਦੀ। ਕੋਈ ਵੀ ਉਹਦੇ ਜੀਵਨ ਦੇ ਸਫ਼ਰ ਵਿੱਚ, ਭਾਵੇਂ ਆਤਮਿਕ ਜੀਵਨ ਭਾਵੇਂ ਬਾਹਰਲਾ ਜੀਵਨ, ਉਹਦੇ ਕੋਈ ਰੁਕਾਵਟ ਨਹੀਂ ਪੈਦਾ ਹੋ ਸਕਦੀ, ਕੋਈ ਰੁਕਾਵਟ ਨਹੀਂ ਪੈ ਸਕਦੀ। ਜਿਹੜਾ ਮਨੁੱਖ ਗੁਰੂ ਦਾ ਓਟ ਆਸਰਾ ਲੈ ਕੇ ਚੱਲ ਪਿਆ ਹੈ, ਧਰ ਜੀਅਰੇ ਇੱਕ ਟੇਕ ਤੂੰ ਹੋਰ ਲਾਹੇ ਬਿਡਾਨੀ ਆਸ। ਹੋਰ ਕੋਈ ਓਟ ਆਸਰਾ ਨਹੀਂ, ਸਿਰਫ ਜਿਹਨੇ ਇੱਕ ਮਾਲਕ ਦਾ ਓਟ ਆਸਰਾ ਲੈ ਲਿਆ ਹੈ। ਉਹ ਇੰਨਾ ਮਜ਼ਬੂਤ, ਇੰਨਾ ਤਾਕਤਵਰ ਹੋ ਜਾਂਦਾ ਨਾ, ਉਹਨੇ ਦੁਨੀਆ ਦਾ ਮੰਨ ਲਓ ਵੀ ਉਹਨੇ ਆਸਰਾ ਛੱਡ ਦਿੱਤਾ, ਤਿਆਗ ਦਿੱਤਾ, ਮਨੁੱਖਾਂ ਦੀ ਉਹਨੇ ਜਿਹੜੀ ਉਹ ਸਹਾਇਤਾ ਦੀ ਆਸ ਉਹਨੇ ਛੱਡ ਦਿੱਤੀ। ਹੁਣ ਉਹਨੇ ਆਪ ਖੁਦ ਹੀ ਨਿਸ਼ਚਾ ਕਰ ਲਿਆ ਕਿ ਉਹ ਵਾਹਿਗੁਰੂ ਇੱਕ ਪਰਮਾਤਮਾ ਮੇਰੇ ਨਾਲ ਹੈ। ਹੁਣ ਉਹ ਖੱਜਲ ਖੁਆਰ ਨਹੀਂ ਹੋਊਗਾ, ਕਿਉਂਕਿ ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ, ਦੋਏ ਪਾਏ ਵਿਗੂਚੀ ਇਹ ਗਲ ਪਈ ਸੋ ਜਮ ਕੀ ਫਾਂਸ। ਕਿਉਂਕਿ ਖੱਜਲ ਖੁਆਰ ਉਹ ਹੁੰਦੇ ਨੇ ਜਿਨ੍ਹਾਂ ਦਾ ਮਨ ਦੁਬਿਧਾ ਵਿੱਚ ਹੋਵੇ। ਹੁਣ ਜਦੋਂ ਮਨ ਦੁਬਿਧਾ ਵਿੱਚ ਨਹੀਂ ਰਹਿ ਗਿਆ ਕਿ ਉਸ ਇੱਕ ਅਕਾਲ ਪੁਰਖ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਜਿਹੜਾ ਚੱਲ ਪਿਆ ਨਾ, ਜਿਹਨੂੰ ਖੁਦ ਆਪਣੇ ਆਪ 'ਤੇ ਹੁਣ ਜਿਹਨੂੰ ਵਿਸ਼ਵਾਸ ਹੋ ਗਿਆ ਨਾ, ਉਹ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦਾ, ਕਿਤੇ ਵੀ ਪਹੁੰਚ ਸਕਦਾ ਹੈ। ਗੁਰੂ ਬੜੀ ਸਮਰੱਥਾ ਦਾ ਮਾਲਕ ਹੈ, ਗੁਰੂ ਬੜਾ ਸ਼ਕਤੀਸ਼ਾਲੀ, ਗੁਰੂ ਵੀ ਫਿਰ ਉਹਦੀ ਸਹਾਇਤਾ ਕਰਦਾ ਜਦੋਂ ਗੁਰੂ ਦਾ ਓਟ ਆਸਰਾ ਲੈ ਕੇ ਚੱਲਦਾ ਹੈ। ਇਸ ਕਰਕੇ ਜਿਹੜਾ ਨਾ ਓਟ ਆਸਰਾ ਗੁਰੂ ਦਾ ਲੈ ਕੇ ਚੱਲਣਾ, ਦੇਖੋ ਜਿਹੜੇ ਬੰਦੇ ਨੇ ਗੁਰੂ ਦਾ ਓਟ ਆਸਰਾ ਨਹੀਂ ਲਿਆ, ਉਹਨੂੰ ਤੇ ਇੱਕ ਬੰਦਾ ਚੜ੍ਹ ਕੇ ਆ ਜੇ, ਦੋ ਆ ਜਾਣ, 10 ਚੜ੍ਹ ਕੇ ਆ ਜਾਣ, ਤੇ ਉਹ ਬੰਦਾ ਡਰ ਜਾਂਦਾ, ਘਬਰਾ ਜਾਂਦਾ। ਜਿਹੜੇ ਮਨੁੱਖ ਨੂੰ ਇਹ ਪਤਾ ਹੁੰਦਾ ਕਿ ਗੁਰੂ ਮੇਰੇ ਨਾਲ ਆ ਤੇ ਮੈਂ ਸਹੀ ਹਾਂ, ਮੈਂ ਸੱਚਾ, ਮੈਂ ਸਹੀ ਹਾਂ, ਉਹ ਜਿਹੜੀ ਮੰਜ਼ਿਲ 'ਤੇ ਪਹੁੰਚਣਾ ਚਾਹੁੰਦਾ ਉੱਥੇ ਪਹੁੰਚ ਜਾਂਦਾ ਤੇ ਡਰਦਾ ਰੱਤੀ ਮਾਤਰ ਵੀ ਡਰ ਨਹੀਂ ਉਹਦੇ ਅੰਦਰ ਹੁੰਦਾ, ਭਾਵੇਂ ਕਰੋੜਾਂ ਬੰਦੇ ਚੜ੍ਹ ਕੇ ਆ ਜਾਣ।
ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਹੈ ਨਾ ਵੀ ਉਹ ਚੜ੍ਹ ਕੇ ਆ ਗਏ ਨੇ ਬੰਦੇ, ਸੁਲਹੀ ਖਾਨ, ਸੁਲਭੀ ਖਾਨ। ਗੁਰੂ ਜੀ ਕਹਿੰਦੇ ਵੀ ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋਈ ਮਾਨਕ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੁਹੀ ਧਿਆਇਆ। ਕਹਿੰਦੇ ਵੀ ਇਹ ਮੈਂ ਸਾਰੇ ਓਟ ਆਸਰੇ ਛੱਡ ਕੇ ਤੇ ਉਸ ਇੱਕ ਮਾਲਕ ਦਾ ਓਟ ਆਸਰਾ ਤੱਕਿਆ ਏ, ਤੇ ਉਹਦੇ ਨਾਲ ਫਿਰ ਮੈਂ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਸੋ ਗੁਰੂ ਗੋਬਿੰਦ ਸਿੰਘ ਜੀ ਦੇਖ ਲਓ, ਉਹ ਕਹਿੰਦੇ ਵੀ ਦੁਸ਼ਮਣਾਂ ਨੇ ਕਿੰਨੀ ਕੋਸ਼ਿਸ਼ ਕੀਤੀ, ਪਰ ਮਾਛੀਵਾੜੇ ਦੇ ਜੰਗਲ ਵਿੱਚ ਫਿਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਕਹਿੰਦੇ ਉਸ ਇੱਕ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੇਰਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਿਆ, ਕਿਉਂਕਿ ਜਦੋਂ ਓਟ ਆਸਰਾ ਉਸ ਇੱਕ ਮਾਲਕ ਦਾ ਹੋਵੇ, ਹਨਾ। ਤੇ ਜਿਹੜੇ ਬੰਦੇ ਦਿਲ ਛੱਡ ਜਾਂਦੇ ਨੇ, ਦਿਲ ਹਾਰ ਜਾਂਦੇ ਨੇ, ਡਰ ਜਾਂਦੇ ਨੇ, ਉਹ ਤਾਂ ਹੀ ਡਰਦੇ ਨੇ ਕਿਉਂਕਿ ਉਹਨਾਂ ਨੂੰ ਮਾਲਕ ਦਾ ਓਟ ਆਸਰਾ ਨਹੀਂ। ਉਹਨਾਂ ਨੇ ਬੰਦਿਆਂ ਦੇ ਓਟ ਆਸਰੇ ਤੱਕੇ, ਮਨੁੱਖਾਂ ਦੀਆਂ ਮੰਨ ਲਓ ਵੀ ਉਹਨਾਂ ਨੇ ਮਨੁੱਖਾਂ 'ਤੇ ਆਸਾਂ ਰੱਖੀਆਂ ਤੇ ਪੱਲੇ ਕੀ ਪਿਆ? ਖੱਜਲ ਖੁਆਰੀ, ਡਰ, ਧੋਖਾ, ਫਰੇਬ। ਸੋ ਤਾਂ ਕਹਿੰਦੇ ਨੇ ਮਾਨੁਖ ਕੀ ਟੇਕ ਬ੍ਰਿਥੀ ਸਭ ਜਨ ਦੇਵਨ ਕੋ ਏਕੇ ਭਗਵਾਨ। ਉਹ ਸਰਬ ਕਲਾ ਸਮਰੱਥ ਵਾਹਿਗੁਰੂ ਪਰਮਾਤਮਾ, ਉਹਨੂੰ ਆਪਣੇ ਅੰਗ ਸੰਗ ਸਮਝਣਾ ਹੈ ਕਿ ਇਸ ਤਰ੍ਹਾਂ ਪ੍ਰਤੀਤ ਕਰਨਾ, ਵਿਸ਼ਵਾਸ ਕਰਨਾ ਵਾਹਿਗੁਰੂ ਮੇਰੇ ਅੰਗ ਸੰਗ। ਉਹ ਮਨੁੱਖ ਸੱਚਮੁੱਚ ਉਹਨੂੰ ਸਾਰੇ ਉਹਦੇ ਡਰ ਹੀ ਉੱਡ ਜਾਂਦੇ ਨੇ ਤੇ ਜੋ ਕਰਨਾ ਚਾਹੁੰਦਾ ਨਾ ਤੇ ਉਹ ਕਰ ਸਕਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਦੁੱਖ, ਘਬਰਾਹਟ, ਚਿੰਤਾਵਾਂ ਨੂੰ ਸਾਰੀਆਂ ਨੂੰ ਦੂਰ ਕਰ ਦਿਓ, ਇੱਕ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਉਹਦੇ ਸ਼ੁਕਰ ਵਿੱਚ ਆ ਜਾਓ। ਕੋਈ ਸ਼ਿਕਾਇਤ ਕੋਈ ਨਹੀਂ ਕਰਨੀ ਕਿ ਮੇਰੇ ਨਾਲ ਇੱਦਾਂ, ਮੇਰੇ ਨਾਲ। ਦੁਨੀਆ ਵਿੱਚ ਕਿਹੜਾ ਬੰਦਾ ਏ ਵੀ ਜਿਹੜਾ ਸੁਖੀ ਆ? ਹਰ ਕੋਈ ਦੁਖੀ ਆ। ਦੁੱਖ ਕੀਆਂ ਪੰਡਾਂ ਖੋਲੀਆਂ ਸੁੱਖ ਨਾ ਨਿਕਲਿਓ ਕੋਈ। ਇਸ ਕਰਕੇ ਕੋਈ ਸ਼ਿਕਾਇਤ ਨਹੀਂ, ਮਾਲਕ ਦਾ ਸ਼ੁਕਰ ਕਰਨਾ ਤੇ ਜਿਹੜਾ ਉਹਦੇ ਸ਼ੁਕਰ ਵਿੱਚ ਆ ਜਾਂਦਾ ਹੈ, ਮਾਲਕ ਦਾ ਸ਼ੁਕਰ ਸ਼ੁਕਰ ਕਰਦਾ ਹੈ, ਜੋ ਵੀ ਦਿੱਤਾ ਹੈ ਤੇਰਾ ਬਹੁਤ ਬਹੁਤ ਸ਼ੁਕਰ ਹੈ। ਉਹ ਬੰਦਾ ਜ਼ਿੰਦਗੀ ਦੇ ਵਿੱਚ ਜਿੱਥੇ ਉਹ ਜਾਣਾ ਚਾਹੁੰਦਾ ਉੱਥੇ ਹੀ ਪਹੁੰਚ ਜਾਂਦਾ ਬਿਨਾਂ ਕਿਸੇ ਰੁਕਾਵਟ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।